ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਬਹੁਤ ਘੱਟ ਮੌਕਿਆਂ ਤੇ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਕਿ ਐਸ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ ਜਿਹੜੇ ਖਾਸ ਸਨੇਹ ਹੁੰਦੇ ਆ ਮਹੱਤਵਪੂਰਨ ਮਸਲੇ ਹੁੰਦੇ ਆ ਉਹਨਾਂ ਸਮਿਆਂ ਤੇ ਹੀ ਮੈਂ ਪੰਜਾਬੀਆਂ ਨੂੰ ਕਹਿਣਾ ਹੁੰਦਾ ਵੀ ਇਹ ਮੇਰੀ ਗੱਲ ਕੱਲੇ-ਕੱਲੇ ਇਨਸਾਨ ਤੱਕ ਸਾਡੀਆਂ ਮਾਮਾ ਭੈਣਾਂ ਬੱਚਿਆਂ ਨੌਜਵਾਨਾਂ ਬਜ਼ੁਰਗਾਂ ਤੱਕ ਹਰ ਘਰ ਤੱਕ ਹਰ ਪੰਜਾਬੀ ਤੱਕ ਇਹ ਗੱਲ ਪਹੁੰਚਣੀ ਬੜੀ ਲਾਜ਼ਮੀ ਆ ਤਾਂ ਤੁਹਾਨੂੰ ਕਹਿਣਾ ਵੀ ਜਿਹੜਾ ਵੀ ਬੰਦਾ ਜੁੜੂਗਾ ਮੇਰਾ ਇਹ ਸਾਂਝੇ ਵਾਲਾ ਬਟਨ ਦੱਬੀ ਤੁਰੇ ਜਾਏ ਉਹ ਤੇ ਇਹ ਗੱਲ ਹਰ ਘਰ ਤੱਕ ਮੈਂ ਕਿਉਂ ਕਹਿਣਾ ਵੀ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮਸਲਾ ਇਹ ਗੱਲ ਵਾ ਜਿਹੜੀ ਮੈਂ ਕਰਨ ਜਾ ਰਿਹਾ ਤੁਹਾਡੇ ਬੱਚਿਆਂ ਨਾਲ ਜੁੜੀ ਹੋਈ ਗੱਲ ਆ ਤੁਹਾਡੇ ਜਵਾਕਾਂ ਦੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ ਤਾਂ ਕਹਿੰਦਾ ਵੀ ਇਹ ਹਰ ਬੰਦੇ ਲਈ ਜਿਹਦਾ ਜਵਾਕ ਐਸ ਵੇਲੇ ਸਕੂਲ 'ਚ ਪੜਦਾ ਉਹ ਪਹਿਲੀ ਕੱચી 'ਚ ਪੜਦਾ ਪੱਕੀ 'ਚ ਪੜਦਾ ਦੂਜੀ 'ਚ ਪੜਦਾ ਦਸਵੀਂ 'ਚ ਪੜਦਾ 12ਵੀਂ 'ਚ ਪੜਦਾ ਜਿਹੜੀ ਵੀ ਕਲਾਸ 'ਚ ਪੜਦਾ ਉਹਨਾਂ ਬੱਚਿਆਂ ਲਈ ਤੇ ਉਹਨਾਂ ਮਾਪਿਆਂ ਲਈ ਮੇਰੀ ਅੱਜ ਦੀ ਗੱਲ ਸੁਣਨੀ ਬਹੁਤ ਅਤਿ ਜ਼ਰੂਰੀ ਆ ਤਾਂ ਕਹਿੰਦਾ ਮੇਰਾ ਵੀਰ ਇਹਨੂੰ ਬਾਤ ਤੋਂ ਬਾਤ ਸਾਂਝਾ ਕਰਦੇ ਤੁਰੇ ਜਾਇਓ ਬਹੁਤ ਮਹੱਤਵਪੂਰਨ ਗੱਲ ਮੈਂ ਕਰਨ ਜਾ ਰਿਹਾ ਤੁਹਾਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਹੋਣੇ ਆ ਕਿਸੇ ਮੈਡਮ ਦਾ ਕਿਸੇ ਪ੍ਰਿੰਸੀਪਲ ਦਾ ਕਿਸੇ ਮੈਨੇਜਮੈਂਟ ਦਾ ਸਾਰੇ ਸਕੂਲਾਂ 'ਚ ਫੋਨ ਆ ਰਹੇ ਆ ਜਵਾਕਾਂ ਦੇ ਮਾਮਾ ਨੂੰ ਜਵਾਕਾਂ ਦੇ ਪਿਓ ਨੂੰ ਜਾਂ ਜਿਹੜੇ ਵੀ ਜਵਾਕਾਂ ਦੇ ਕੋਈ ਪਰਿਵਾਰ ਦੇ ਮੈਂਬਰ ਆ ਉਹਨਾਂ ਨੂੰ ਸਕੂਲਾਂ ਦੇ ਵਿੱਚੋਂ ਫੋਨ ਆ ਰਹੇ ਆ ਉਹ ਕਹਿ ਰਹੇ ਆ ਵੀ ਛੋਡੇ ਬੱਚੇ ਦੀ ਛੋਡੇ ਜਵਾਕ ਦੀ ਅਪਾਰ ਆਈਡੀ ਬਣਾਉਣੀ ਐ ਤੁਸੀਂ ਆਪਣੇ ਬੱਚੇ ਦਾ ਆਧਾਰ ਕਾਰਡ ਭੇਜੋ ਜੀ ਤੇ ਲੋਕ ਤੜਾ ਤੜਾ ਆਧਾਰ ਕਾਰਡ ਭੇਜ ਰਹੇ ਆ ਸਕੂਲਾਂ ਨੂੰ ਉਹ ਬੂਝੜੋ ਫਿਰ ਤੁਸੀਂ ਕਹਿਣਾ ਗਾਲਾਂ ਕੱਢਦਾ ਇਹ ਜਾਂ ਇਹ ਸ਼ਬਦ ਬੋਲਦਾ ਦੁੱਖ ਲੱਗਦਾ ਗੁੱਸਾ ਆਉਂਦਾ ਛੋਡੀਆਂ ਅਕਲ ਤੇ ਜਿਹੜਾ ਅਕਲ ਨਾਲ ਜਨਾਜਾ ਨਿਕਲਿਆ ਪਿਆ ਜਿਹੜੇ ਬਹੁਤ ਤੌਰ ਤੇ ਤੁਸੀਂ ਕੰਗਾਲ ਹੋ ਚੁੱਕੇ ਹੋ ਸੋਨੂੰ ਜੋ ਮਰਜੀ ਸਕੂਲ ਕਹਿ ਦੇਣਾ ਅਸੀਂ ਸਕੂਲਾਂ ਵਾਲਿਆਂ ਨੂੰ ਰੱਬਵੰਨੀ ਬੈਠੇ ਆ ਅਸੀਂ ਪੜਤਾਲ ਨਹੀਂ ਕਰਨੀ ਹੁੰਦੀ ਵੀ ਸਕੂਲ ਵਾਲੇ ਕਿਉਂ ਕਹਿ ਰਹੇ ਆ ਕਾਦੀ ਖਤਰ ਆਧਾਰ ਕਾਰਡ ਮੰਗ ਰਹੇ ਆ ਚੁੱਪ ਕਰਕੇ ਭੇਜੀ ਜਾਂਦੇ ਆ ਛੋਡੀ ਬੋਲੀ ਦੀ ਐਸੀ ਤਾਂ ਅਸੀਂ ਕਰੀ ਜਾਂਦੇ ਆ ਸਕੂਲਾਂ ਨਾਸ ਮਾਰ ਜਾਂਦਾ ਤੁਸੀਂ ਉੱਥੇ ਨਿਕਲੇ ਜਾ ਕੇ ਖੜੇ ਪਤਾ ਕੀਤਾ ਇਤਿਹਾਸ ਵਿਗਾੜੀ ਜਾਂਦਾ ਸਿਹਤ ਵਿਗਾੜੀ ਜਾਂਦੀ ਉੱਥੇ ਨਹੀਂ ਖੜਾ ਖੜੇ ਕਦੇ ਜਾ ਕੇ ਆਪਣੇ ਜਵਾਕਾ ਮੰਗਦਾ ਅੱਜ ਉਹ ਤੁਹਾਡੇ ਜਵਾਕਾਂ ਦੇ ਆਧਾਰ ਕਾਰਡ ਮੰਗ ਰਹੇ ਆ ਵੀ ਤੁਹਾਡੇ ਜਵਾਗ ਦਾ ਤੇ ਨਾਲ ਮਾਂ ਦਾ ਆਧਾਰ ਕਾਰਡ ਭੇਜੋ ਮੈਨੂੰ ਪਤਾ ਕਿਦੋਂ ਪਤਾ ਲੱਗਿਆ ਅੱਜ ਸਵੇਰੇ ਮੇਰੇ ਘਰ ਵਾਲੀ ਨੂੰ ਫੋਨ ਆਇਆ ਸਕੂਲ ਚੋਂ ਵੀ ਤੁਹਾਡੇ ਜਵਾਗ ਦਾ ਆਧਾਰ ਕਾਰਡ ਭੇਜੋ ਜੀ ਉਹਨੇ ਮੈਨੂੰ ਪੁੱਛ ਲਿਆ ਕਿ ਸਕੂਲ ਆਧਾਰ ਕਾਰਡ ਮੰਗਦੇ ਆ ਮੈਂ ਸਕੂਲ 'ਚ ਫੋਨ ਲਾ ਲਿਆ ਮੈਂ ਦੱਸੋ ਜੀ ਕਾ ਦੀ ਖਾਤਰ ਮੰਗਦੇ ਹੋ ਕਹਿੰਦੇ ਜੀ ਆ ਪੀ ਆਰ ਆਈ ਬਣਾਉਣੀ ਹੈ ਕਿਹੜੀ ਮਗਾ ਪੀ ਆਰ ਆਈ ਕਹਿੰਦੇ ਸੈਂਟਰ ਦੀ ਕੋਈ ਸਕੀਮ ਹੈ ਉਹਦੇ ਤਹਿਤ ਆ ਪੀ ਆਰ ਆਈ ਬਣਾਉਣੀ ਆ ਤੁਹਾਡੇ ਬੱਚੇ ਦੀ ਮਗਹੇ ਕਾਦੀ ਖਤਰਾ ਹੈ ਕਹਿੰਦੇ ਸਾਨੂੰ ਵੀ ਨਹੀਂ ਪਤਾ ਸਕੂਲਾਂ ਨੂੰ ਵੀ ਨਹੀਂ ਪਤਾ ਸਕੂਲ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕੀਤੀ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਾਦੀ ਖਤਰਾ ਹੈ ਫਿਰ ਮੈਂ ਜਦੋਂ ਸਾਰੀ ਗੱਲਬਾਤ ਇੱਕ ਦੋ ਬੰਦੇ ਨਾਲ ਚੰਡੀਗੜ੍ਹ ਗੱਲ ਕੀਤੀ ਪੱਤਰਕਾਰਾਂ ਨਾਲ ਗੱਲ ਕੀਤੀ ਹੋਰ ਜਿਹੜੇ ਮਾਹਰ ਬੰਦੇ ਨੇ ਸਿੱਖਿਆ ਦੇ ਐਜੂਕੇਸ਼ਨ ਨਾਲ ਗੱਲ ਕੀਤੀ ਉਹ ਕਹਿੰਦੇ ਬਾਈ ਇੱਕ ਸੈਂਟਰ ਨੇ ਆ ਪਾਰ ਆਈਡੀ ਇੱਕ ਨੀਤੀ ਲਾਗੂ ਕੀਤੀ ਹੈ ਉਹ ਛੋਡਾ ਜਵਾਕ ਜਿਹੜਾ ਪਹਿਲੀ ਕਲਾਸ 'ਚ ਵੀ ਪੜਦਾ ਹੈ ਪਹਿਲੀ ਕੱਚੀ 'ਚ ਪੜਦਾ ਜਿਹਨੂੰ ਐਲ ਕੇ ਜੀ ਯੂ ਕੇ ਜੀ ਨਰਸਰੀ ਕਹਿੰਦੇ ਆ ਉਹਦਾ ਵੀ ਆਧਾਰ ਕਾਰਡ ਮੰਗਿਆ ਜਾ ਰਿਹਾ ਤਾਂ ਕਿ ਛੋਡੀ ਸਾਰੀ ਜਿਹੜੀ ਜਾਣਕਾਰੀ ਤੁਹਾਡੇ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਵੇ ਦੇਖੋ ਆਪਣੀ ਸਾਰੇ ਸਾਡੇ ਜਵਾਕਾਂ ਦੀ ਜਾਣਕਾਰੀ ਸਾਡੇ ਬੱਚਿਆਂ ਦੇ ਆਧਾਰ ਕਾਰਡ ਪੈਨ ਕਾਰਡ ਨਾਲ ਜੋੜ ਕੇ ਉਹ ਕਿੱਥੋਂ ਤੱਕ ਲੈ ਕੇ ਜਾਣਗੇ ਉਹ ਕਿੱਧਰ ਨੂੰ ਜਾਣਕਾਰੀ ਜਾਣੀ ਹੈ ਛੋਡੀ ਜਿਹੜੀ ਗੋਤ ਜਿਹੜੀਆਂ ਆਪਣੀਆਂ ਹੁੰਦੀਆਂ ਗੱਲਾਂ ਬਾਤਾਂ ਆਧਾਰ ਕਾਰਡ ਦੀਆਂ ਪੈਨ ਕਾਰਡ ਦੀਆਂ ਵੋਟਰ ਕਾਰਡ ਦੀਆਂ ਕਿੱਥੇ ਤੱਕ ਵਰਤਣਗੇ ਆਪਾਂ ਨੂੰ ਕੋਈ ਪਤਾ ਨਹੀਂ ਅੰਦਰ ਖਾਤੇ ਹੈ ਆਪਾਰ ਆਈਡੀ ਦੇ ਰਾਹੀਂ ਇਹਨਾਂ ਨੇ ਸਕੀਮ ਚਲਾ ਦਿੱਤੀ ਪੂਰੇ ਦੇਸ਼ ਦੇ ਵਿੱਚਾ ਵੀ ਜਵਾਕਾਂ ਨੂੰ ਜਿਹੜੇ ਕੋਈ ਐਲਕੇ ਜੀ ਯੂਕੇ ਜੀ ਜਿਹਨੂੰ ਆਪਾਂ ਹਲੇ ਬੈਠ ਨਹੀਂ ਲੱਗਦਾ ਜਵਾਬ ਢਾਈ ਤਿੰਨ ਸਾਲ ਦਾ ਹੁੰਦਾ ਉਹਦਾ ਵੀ ਛੋਟਾ ਜਿਹੜਾ ਆਈਡੀ ਕਾਰਡ ਆਪਾਰ ਆਈਡੀ ਬਣਾਈ ਜਾ ਰਹੀ ਹੈ ਤੇ ਤੁਹਾਡੇ ਉਹਨਾਂ ਬੱਚਿਆਂ ਦੇ ਆਧਾਰ ਕਾਰਡ ਮੰਗੇ ਜਾ ਰਹੇ ਭਰਾਓ ਹੁਣ ਕੱਲ ਨੂੰ ਤੁਹਾਡੇ ਜਵਾਕ ਨੂੰ ਇੱਕ ਹੋਰ ਸੁਣ ਲਿਓ ਇੱਕ ਨਵੀਂ ਗੱਲ ਮੈਨੂੰ ਪਤਾ ਲੱਗੀ ਐ ਤੁਹਾਡੇ ਜਵਾਕਾਂ ਦੇ ਸਕੂਲ ਦੇ ਵਿੱਚ ਮੈਡੀਕਲ ਫਾਰਮ ਭਰੇ ਜਾ ਰਹੇ ਆ ਜਾਣੇਗਾ ਤੁਸੀਂ ਮਨਜ਼ੂਰੀ ਦੇ ਰਹੇ ਹੋ ਸਾਡੇ ਜਵਾਕਾਂ ਨਾਲ ਜਿਹੜਾ ਮਰਜ਼ੀ ਐਕਸਪੈਰੀਮੈਂਟ ਕਰ ਲੋ ਤਜਰਬਾ ਕਰ ਲੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜਾ ਮਰਜ਼ੀ ਵੈਕਸੀਨਾਂ ਲਾ ਦਿਓ ਜਿਹੜੀ ਮਰਜ਼ੀ ਤੁਸੀਂ ਇੱਥੇ ਵਰਤ ਲੋ ਟੀਕਾ ਕੋਈ ਓਏ ਸਮਝੋ ਇਹ ਗੱਲ ਨੂੰ ਸਮਝੋ ਭਰਾਵੋ ਅਕਲ ਦਿਓ ਓਏ ਬੁੱਝੜੋ ਅਕਲ ਦੇਨੇ ਪੰਜਾਬੀ ਕੋ ਇੰਨੇ ਲਾਈ ਲੱਗ ਮਗਰ ਨਾ ਲੱਗਿਆ ਕਰੋ ਸੋਚੋ ਕੀ ਹੋ ਰਿਹਾ ਫਿਰ ਮੈਂ ਜਾਣਕਾਰੀ ਇਕੱਠੀ ਕਰੀ ਤਾਂ ਸਾਨੂੰ ਮੈਂ ਦੱਸਦਾ ਜਿਹੜੀ ਆ ਪਾਰ ਆਈਡੀ ਆ ਸੁਣ ਲਓ ਧਿਆਨ ਦੇ ਨਾਲ ਗੱਲਾਂ ਮੇਰਾ ਵੀ ਸਾਂਝੀਆਂ ਕਰਦੇ ਜਾਓ ਨਾਲ ਦੇ ਨਾਲ ਜੁੜਦੇ ਜਾਓ ਗੱਲ ਬਹੁਤ ਕੀਮਤੀ ਆ ਮੈਨੂੰ ਤੇ ਮੁੰਡੇ ਨੇ ਭੇਜੀ ਆ ਜਿਹੜੀ ਆ ਪਾਰ ਆਈਡੀ ਦੀ ਜਿਹੜੀ ਉਹਨਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਲਈ ਆ ਜਿਹੜੀ ਐਜੂਕੇਸ਼ਨ ਮਿਨਿਸਟਰੀ ਆ ਸੈਂਟਰ ਦੀ ਉਹਦੇ ਕੋਲੋਂ वो साफ तौर तिख्या हो या भी बिना माता पिता की सहमति के जय आई नहीं बनाई जाएगी इसके लिए स्कूल किसी प्रकार की जबरदस्ती नहीं कर सकते यदि माता पिता चाहे तो अपनी जय सहमति देने के बाद ही ये जेडी अपार आईडी बनाई जाएगी जाने के जे मापे सहमता है ता यह अपार आई बनाई जानी है ਸੋ ਭਰਾਵੋ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵੀ ਸਕੂਲ ਵਾਲਾ ਤੁਹਾਡੇ ਕੋਲੇ ਆਧਾਰ ਕਾਰਡ ਮੰਗਦਾ ਆਧਾਰ ਕਾਰਡ ਨਾ ਦਿਓ ਆਪਣੇ ਜਵਾਕਾਂ ਦੇ ਥੋੜੀ ਕੁੱਲ ਜਾਣਕਾਰੀ ਥੋੜੀ ਨਰਮੇਸ਼ਨ ਥੋੜੀ ਬੱਚਿਆਂ ਦੀ ਉਹਨਾਂ ਕੋਲ ਚਲੀ ਜਾਣੀ ਆ। ਇਹੀ ਇਹੀ ਚੱਲ ਰਿਹਾ ਕੰਮ ਇੱਥੇ। ਜਿਵੇਂ ਤੁਹਾਨੂੰ ਮੇਰੀ ਗੱਲ ਸੁਣੋ। ਹੁਣ ਕਰੋਨਾ ਆਇਆ ਸੀ ਦਾ। ਕਰੋਨੇ ਦੇ ਵਿੱਚ ਜਦੋਂ ਤੁਹਾਡੇ ਵੈਕਸੀਨ ਲਾਈ ਗਈ ਸੁਰਨਾ ਜਬਰਦਸਤੀ ਕੀਤੀ ਗਈ ਕਿ ਨਹੀਂ ਕੀਤੀ ਗਈ? ਕਿਸੇ ਦਾ ਕਹਿੰਦਾ ਜੀ ਤੇਰਾ ਆਪਣਾ ਪਾਸਪੋਰਟ ਨਹੀਂ ਬਣਨਾ। ਪਹਿਲਾਂ ਤੂੰ ਟੀਕਾ ਲਵਾ ਕੇ ਰੋਣੇ ਵਾਲਾ ਕਿਸੇ ਨੂੰ ਕਿਹਾ ਗਿਆ ਤੇਰੀ ਪੈਨਸ਼ਨ ਨਹੀਂ ਲੱਗਣੀ ਕਿਸੇ ਨੂੰ ਕਿਹਾ ਗਿਆ ਕਿ ਤੈਨੂੰ ਜਿਹੜੀਆਂ ਵੀ ਸਹੂਲਤਾਂ ਮਿਲਦੀਆਂ ਨੇ ਕੋਈ ਲੋਨ ਮਿਲਦਾ ਕੁਝ ਵੀ ਮਿਲਦਾ ਨਹੀਂ ਮਿਲਣਾ ਪਹਿਲਾਂ ਤੂੰ ਆਪਣਾ ਕਰੋਨੇ ਵਾਲਾ ਟੀਕਾ ਲਵਾ ਕੇ ਸਾਨੂੰ ਸਰਟੀਫਿਕੇਟ ਲਿਆ ਕੇ ਦੇ ਜਬਰੀ ਲੋਕਾਂ ਦੇ ਵੈਕਸੀਨ ਲਾਈ ਗਈ ਤੁਸੀਂ ਲੋਕਾਂ ਨੇ ਲਵਾਈ ਉਹਦੇ ਰਿਜ਼ਲਟ ਕੀ ਆਏ ਜਿਹੜੀ ਕੰਪਨੀ ਨੂੰ ਵੈਕਸੀਨ ਲਵਾਈ ਸੀਗੀ ਬਣਾਈ ਸੀ ਉਹ ਖੁਦ ਮੰਨ ਗਏ ਕਿ ਸਾਡੀ ਵੈਕਸੀਨ ਨੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕੀਤਾ ਤੇ ਜਦੋਂ ਇਹ ਕੇਸ ਸੁਪਰੀਮ ਕੋਰਟ ਗਿਆ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਤੌਰ ਤੇ ਮੁਕਰ ਗਈ ਕਿ ਕਿਸੇ ਨਾ ਕੋਈ ਜ਼ਬਰਦਸਤੀ ਨਹੀਂ ਕੀਤੀ ਕੋਈ ਧੱਕਾ ਨਹੀਂ ਕੀਤਾ ਕਿ ਨਾ ਲੋਕਾਂ ਨੇ ਆਪ ਵੈਕਸੀਨ ਲਵਾਈ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਅਗਲਿਆਂ ਨੇ ਉਹ ਰੱਖਤਾ ਸਾਰਾ ਉਸ ਵੈਕਸੀਨ ਦਾ ਜਿਹੜੇ ਸਾਈਡ ਇਫੈਕਟ ਸੀਗੇ ਉਹ ਸਾਰੇ ਤੱਥ ਰੱਖਤੇ ਲੈਣੇ ਜਾ ਕੇ ਯਾ ਦੇਖੋ ਜੀ ਆ ਲਿਖੇ ਹੋਏ ਸੀਗੇ ਇਹ ਤਾਂ ਫਿਰ ਲੋਕਾਂ ਨੇ ਪੜਨੇ ਸੀ ਲੋਕਾਂ ਨੇ ਲਵਾਈ ਐ ਜਾਨ ਜਦੋਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਵੇਂ ਜ਼ਬਰਦਸਤੀ ਧੱਕੇ ਦੇ ਨਾਲ ਲੋਕਾਂ ਦੇ ਕਰੋਨਾ ਦਾ ਟੀਕਾ ਲਾਇਆ ਗਿਆ ਸੀ ਆਹੀ ਤਰੀਕਾ ਹੁਣ ਵਾਪਰਨਾ ਹੋਣਾ ਸਾਡੇ ਨਾਲ ਸਾਨੂੰ ਦੱਸਿਆ ਨਹੀਂ ਜਾ ਰਿਹਾ ਮੈਂ ਇੱਕ ਬੇਨਤੀ ਕਰਦਾ ਜਿਹੜਾ ਵੀ ਸਕੂਲ ਤੋਂ ਨੂੰ ਪ੍ਰਿੰਸੀਪਲ ਕੋਈ ਪ੍ਰਬੰਧਕ ਤੁਹਾਨੂੰ ਫੋਨ ਕਰਦਾ ਵੀ ਤੁਹਾਡੇ ਬੱਚੇ ਦਾ ਆਧਾਰ ਕਾਰਡ ਭੇਜੋ ਪੈਨ ਕਾਰਡ ਭੇਜੋ ਦੀ ਆਪਾਰ ਆਈਡੀ ਬਣਾਉਣੀ ਆ ਉਹਨੂੰ ਕਹੇ ਭਾਈ ਸਾਹਿਬ ਲਿਆ ਲਿਖਤੀ ਦੇ ਤੇਰੇ ਕੋਲ ਕੋਈ ਸਿੱਖਿਆ ਮੰਤਰਾਲੇ ਵੱਲੋਂ ਲੈ ਕੇ ਆਇਆ ਹੋਇਆ ਕੁਪਾਰਤ ਦਾ ਜਿਹੜਾ ਐਜੂਕੇਸ਼ਨ ਮਿਨਿਸਟਰੀ ਉਹਦੇ ਵੱਲੋਂ ਲਿਖ ਕੇ ਆਇਆ ਹੋਇਆ ਲਿਆ ਦਿਖਾ ਕੋਈ ਲਿਖਤੀ ਹੈ ਰਸੀ ਦੇ ਦਿੰਨੇ ਆ ਉਹ ਲਿਖਿਆ ਕੀ ਹੋਇਆ ਉਹ ਤੁਹਾਨੂੰ ਮੈਂ ਵੀ ਦੱਸ ਦੂੰਗਾ ਤੁਸੀਂ ਪੜ ਲਿਓ ਸਾਰੀਆਂ ਮੈਂ ਤੇ ਸਾਂਝੀਆਂ ਵੀ ਕਰ ਦੂੰਗਾ ਪਾ ਵੀ ਦੂੰਗਾ ਬੱਚਾ ਵੀ ਜਿਹੜੀ ਭਾਰਤ ਦੀ ਐਜੂਕੇਸ਼ਨ ਮਿਨਿਸਟਰੀ ਆ ਉਹਨੇ ਕਿਹੜੀਆਂ ਕਿਹੜੀਆਂ ਗਾਈਡਲਾਈਨਾਂ ਰੱਖੀਆਂ ਹੋਈਆਂ ਨੇ ਇੱਕ ਤਾਂ ਮੈਂ ਦੱਸ ਹੀ ਦਿੱਤਾ ਵੀ ਇਹ ਅੱਜ ਦਾ ਤੁਹਾਡਾ ਬਿਨਾ ਪਰਿਵਾਰ ਦੀ ਮਾਪਿਆਂ ਦੀ ਸਹਿਮਤੀ ਬਿਨਾਂ ਤੁਹਾਡੇ ਬੱਚੇ ਦੀ ਸਕੂਲ ਦੇ ਵਿੱਚ ਅਪਾਰ ਆਈਡੀ ਨਹੀਂ ਬਣ ਸਕਦੀ। ਦੂਜੀ ਗੱਲ ਸਿੱਧੇ ਰੂਪ ਦੇ ਵਿੱਚ ਜਿਹੜਾ ਕੇਂਦਰਾ ਉਹ ਦਖਲ ਦੇ ਰਿਹਾ। ਸਾਡਾ ਮੁੱਖ ਮੰਤਰੀ ਯਾਰ ਐਡਾ ਨਖਿੱਦ ਤੇ ਨਕਮਾ ਮੁੱਖ ਮੰਤਰੀ ਸਾਹਤ ਹੋਊਗਾ ਕਿਹਨੇ ਸੋਚਿਆ ਸੀ ਯਾਰ। ਚੁਟਕਲੇ ਕਹਾਣੀਆਂ ਕਹੜੇ ਜਿਮਨੀ ਚੋਣਾ ਆ ਗਈਆਂ, ਕਹੜੇ ਨਗਰ ਕੌਂਸਲ ਆ ਗਈਆਂ, ਕਾਰਪੋਰੇਸ਼ਨਾਂ ਆ ਗਈਆਂ, ਸਰਪੰਚੀ ਆ ਗਈਆਂ, ਇਹ ਮਝਵੇਂ ਲਈ ਜਾਂਦਾ ਉੱਥੇ ਯਾਰ। ਪੂਰੀ ਤਰ੍ਹਾਂ ਸਮਰਪਤੋਂ ਮੈਂ ਕਹਿੰਦਾ ਗੋਡੇ ਟੇਲ ਚੁੱਕਿਆ ਯਾਰ ਇਹ ਸੈਂਟਰ ਦੇ ਅੱਗੇ ਵੀ ਜਿਹੜੀ ਮਰਜ਼ੀ ਨੀਤੀ ਲਾਗੂ ਕਰਦੇ ਸਾਨੂੰ ਕੋਈ ਮਤਲਬ ਨਹੀਂ ਹੈਗਾ ਪਹਿਲਾਂ ਇਹ ਨਿਊ ਐਜੂਕੇਸ਼ਨ ਪਾਲਿਸੀ ਨਵੀਂ ਸਿੱਖਿਆ ਨੀਤੀ ਜਿਹੜੀ ਆਈ ਉਹ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਕਾਲਜਾਂ ਦੇ ਬੱਚੇ ਇਸ ਬੰਦੇ ਨੇ ਲਾਗੂ ਕਰਾਤੀ ਜਦੋਂ ਕਿ ਪੂਰੇ ਦੱਖਣ ਭਾਰਤ ਦੇ ਵਿੱਚੋਂ ਲੋਕਾਂ ਨੇ ਰੋਕਤੀ ਵਸੀ ਇਹ ਨੀਤੀ ਨਹੀਂ ਲਾਗੂ ਕਰਨੀ ਸਿੱਖਿਆ ਸਟੇਟ ਦਾ ਸਬਜੈਕਟ ਹੈ ਸਿੱਖਿਆ ਸੂਬੇ ਦਾ ਵਿਸ਼ਾ ਹੈ ਕਿਉਂਕਿ ਹਰ ਸੂਬੇ ਦਾ ਹਰ ਸਟੇਟ ਦਾ ਆਪਣਾ ਸਾਹਿਤਾ ਆਪਣਾ ਇਤਿਹਾਸ ਹੈ ਹਰ ਸੂਬੇ ਨੇ ਜਿਹੜੀ ਸਿੱਖਿਆ ਦੇਣੀ ਹੈ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਪੜਾਉਣਾ ਸਹਿਤ ਪੜਾਉਣਾ ਉਹਨੇ ਆਪਣੇ ਮੁਤਾਬਕ ਪੜਾਉਣਾ ਪਰ ਇਹ ਬੰਦੇ ਨੇ ਲਾਗੂ ਕਰਤੀ ਅਗਲੇ ਨੇ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੋਡੀ ਹਿਸਟਰੀ ਦਾ ਉਹ ਨਾਸਮਾਰ ਰਹੇ ਨੇ ਸੋੜੇ ਸਹਿਦ ਦਾ ਉਹ ਨਾਸਮਾਰ ਰਹੇ ਨੇ ਸੋੜੇ ਪੱਲੇ ਕੱਖ ਨਹੀਂ ਛੱਡਣਾ ਅਗਲੇ ਨੇ ਇਹ ਉਹਨਾਂ ਨੇ ਗੋਡੇ ਟੇਕ ਕੇ ਕਹਿੰਦੇ ਤੁਸੀਂ ਲਾਗੂ ਕਰਦੇ ਹੋ ਜੀ ਆਹ ਦੇਖੋ ਅਪਾਰ ਐਡੀ ਦੀ ਗੱਲ ਕਿਸੇ ਤੁਹਾਨੂੰ ਸਰਕਾਰ ਦੇ ਬੰਦੇ ਨੇ ਕਿਸੇ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਗਾਹ ਕੀਤਾ ਜਾਂ ਇਹ ਕਿਹਾ ਸਕੂਲਾਂ ਨੂੰ ਵੀ ਭਾਈ ਨਹੀਂ ਸਿੱਖਿਆ ਸੂਬੇ ਦਾ ਵਿਸ਼ਾ ਸਿੱਖਿਆ ਸਾਡਾ ਅਧਿਕਾਰ ਖੇਤਰ ਚ ਆਉਣਾ ਸਿੱਖਿਆ ਸਾਡੀ ਹੈ ਸਾਡੇ ਅਧਿਕਾਰ ਖੇਤਰ ਚ ਆਉਂਦੀ ਹੈ ਪੰਜਾਬ ਸਰਕਾਰ ਦੀ ਅਸੀਂ ਇਹ ਪਾਲ ਆੜੀ ਪੰਜਾਬ ਦੇ ਵਿੱਚ ਨਹੀਂ ਬਣਦੇ ਨੇ ਇਹ ਸੈਂਟਰ ਦੀ ਸਕੀਮ ਹੈ ਸੈਂਟਰ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਹੱਕਾਂ ਦੇ ਉੱਤੇ ਡਾਕੇ ਕਿਵੇਂ ਮਾਰਨੇ ਆ ਕਿਵੇਂ ਜਿਹੜਾ ਆਪਾਂ ਫੈਡਰਲ ਢਾਂਚੇ ਦੀ ਗੱਲ ਕਰਦੇ ਆ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਆ ਕਿਵੇਂ ਸੈਂਟਰ ਜਿਹੜਾ ਕੇਂਦਰੀਕਰਨ ਕਰ ਰਿਹਾ ਸਾਰੀਆਂ ਸ਼ਕਤੀਆਂ ਦਾ ਸਾਰੇ ਹੱਕ ਖੋ ਕੇ ਸੂਬਿਆਂ ਕੋਲ ਆਪਣੇ ਹਵਾਲੇ ਕਰ ਰਿਹਾ ਉਹ ਜਿਵੇਂ ਨਵੀਂ ਐਜੂਕੇਸ਼ਨ ਪਾਲਿਸੀ ਆਈ ਆਈ ਆ ਜਿਹੜੀ ਨਵੀਂ ਆ ਹੁਣ ਜਿਹੜੇ ਕਾਲੇ ਕਾਨੂੰਨ ਆਪਾਂ ਪੜਦੇ ਸੀਗੇ ਨਾ ਵਿੱਚ ਆਪਾਂ 12-13 ਮਹੀਨੇ ਬਹਿ ਕੇ 700 ਬੰਦਾ ਮਰਵਾ ਕੇ ਰੱਦ ਕਰਾ ਕੇ ਅਗਲੇ ਨੇ ਉਹ ਖੇਤੀ ਵਾਲਾ ਜਿਹੜਾ ਖਰੜਾ ਸੀਗਾ ਨੀਤੀ ਵਾਲਾ ਉਹ ਲਿਆ ਕੇ ਇੱਥੇ ਲਾ ਦਤਾ ਇਹਨਾਂ ਦੇ ਉੱਤੇ ਆ ਸੂਬਿਆਂ ਨੂੰ ਭੇਜਤਾ ਵੀ ਕਰੋ ਲਾਗੂ ਇਹਨੂੰ ਲਾਗੂ ਕਰਨ ਦਾ ਕਹਤਾ ਇਹ ਨਹੀਂ ਵੀ ਵਿਚਾਰੋ ਵੀ ਲਾਗੂ ਕਰੋ ਉਹਦੇ ਵੀ ਚੁੱਪ ਨੇ ਕਿ ਮੁੱਖ ਮੰਤਰੀ ਦਾ ਬਿਆਨ ਆਇਆ ਕਿਸੇ ਛੋਲੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਵੀ ਆ ਜਿਹੜੀ ਨਵੀਂ ਖੇਤੀ ਨੀਤੀ ਆਈ ਆ ਖਲਾਫ ਭੇਜਿਆ ਗਿਆ ਸੈਂਟਰ ਵੱਲੋਂ ਪੰਜਾਬ ਦੇ ਕੋਲੇ ਸੂਬਿਆਂ ਦੇ ਕੋਲੇ ਕਿੰਨਾ ਖਤਰਨਾਕ ਆ ਕਿਸਾਨਾਂ ਲਈ ਮਜ਼ਦੂਰਾਂ ਲਈ ਲੋਕਾਂ ਲਈ ਕਿੰਨਾ ਖਤਰਨਾਕ ਨਹੀਂ ਉੱਥੇ ਵੀ ਗੋਡੇ ਟੇਕ ਗਿਆ ਵੀ ਕੋਈ ਗੱਲ ਨਹੀਂ ਕਰਦੇ ਉਹ ਲਾਗੂ ਆਹੀ ਆ ਪਾਰਲਮੈਂਟ ਦੇ ਵਿੱਚ ਆਹੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਨ੍ਹਾਂ ਨੇ ਸਾਡੇ ਹੱਕਾਂ ਦੇ ਉੱਤੇ ਸੈਂਟਰ ਡਾਕੇ ਮਾਰ ਰਿਹਾ ਕੇਂਦਰ ਲਗਾਤਾਰ ਦੱਬ ਰਿਹਾ ਸੂਬਿਆਂ ਨੂੰ ਉਹਦੇ ਲਈ ਇਹ ਸਾਰੇ ਭਰਾਵੋ ਚੁੱਪ ਨੇ ਸਾਡੇ ਬੁੱਧੀਜੀਵੀ ਗਿਆਨੀਆਂ ਦਾ ਬੁੱਧੀ ਨੂੰ ਕੀੜਾ ਹੀ ਖਾ ਗਿਆ ਯਾਰ ਆ ਵਿਦਵਾਨ ਸਾਡੇ ਕਿੱਧਰ ਮਰ ਮੁਰਗੇ ਆ ਫਿਰ ਤੁਸੀਂ ਕਹੋਗੇ ਐਂ ਬੋਲਦਾ ਇਹ ਇਹ ਸੋਡਾ ਫਰਜ਼ ਨਹੀਂ ਹੈਗਾ ਯਾਰ ਵੀ ਇੰਨਾ ਕੁਝ ਹੋਈ ਜਾਂਦਾ ਆ ਕੁਝ ਪੰਜਾਬ ਨਾਲ ਵਾਪਰ ਰਿਹਾ ਤੁਸੀਂ ਚੁੱਪ ਗੜੇ ਬੈਠੇ ਹੋ ਕਾਹਦੇ ਬੁੱਧੀਜੀਵੀ ਆ ਫਿਰ ਤੁਸੀਂ ਕਾਹਦੇ ਵਿਦਵਾਨ ਹੋ ਕਿਹੜੇ ਸਿਆਣੇ ਤੁਸੀਂ ਬਈ ਉਹ ਅਸੀਂ ਬੁੱਧੀਜੀਵੀ ਹੁੰਨੇ ਆ ਅਸੀਂ ਵਿਦਵਾਨ ਹੁੰਨੇ ਆ ਅਸੀਂ ਐਂ ਕਰਦੇ ਆ ਅਸੀਂ ਬਾਹ ਕਰਦੇ ਆ ਸੋਡਾ ਫਰਜ਼ ਹੈ ਜਦੋਂ ਗੂੰਗੀ ਬੋਲੀ ਅੰਨੀ ਹੋ ਚੁੱਕੀ ਸਰਕਾਰ ਹੈ ਇਹ ਗਦਾਰ ਹੋ ਚੁੱਕੇ ਆ ਲੀਡਰਸ਼ਿਪ ਪੰਜਾਬ ਦੇ ਗਦਾਰ ਬਣ ਕੇ ਪੰਜਾਬ ਨੂੰ ਮਾਰਨ ਤੇ ਤੁਰ ਪਏ ਤੁਹਾਡਾ ਫਰਜ ਬਣਦਾ ਤੁਸੀਂ ਬੋਲਣਾ ਸੀਗਾ ਤੁਸੀਂ ਚੁੱਪੋਂ ਪਰ ਕੋਈ ਪਰਵਾਹ ਨਹੀਂ ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਹੱਥ ਬੰਨ੍ਹ ਕੇ ਬੇਨਤੀਓ ਅਕਲ ਦਾ ਖਾਨਾ ਖੋਲ ਲੋ ਏ ਮਾੜਾ ਮੋਟਾ ਸੋਚ ਲਿਆ ਕਰੋ ਅੱਖਾਂ ਮੀਚ ਕੇ ਇਹਨੇ ਹੋ ਕੇ ਤੁਰ ਪੈਣਾ ਮਗਰ ਜਿਹੜਾ ਬੰਦਾ ਕੋਈ ਕਹਿੰਦਾ ਉਹਦੇ ਮਗਰ ਲੱਗ ਜਾਨੇ ਲਾਈ ਲੱਗ ਬਣ ਕੇ ਸਾਡਾ ਕੋਈ ਫਰਜ਼ ਨਹੀਂ ਵੀ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਕਿਹੜੀ ਦੇਣੀ ਆ ਕਿਹੜੀ ਬੋਲੀ ਪੜਾਉਣੀ ਆ ਕਿਹੜਾ ਇਤਿਹਾਸ ਪੜਾਉਣਾ ਹੈ ਕਿਹੜਾ ਸੱਤ ਪੜਾਉਣਾ ਹੈ ਕੋਈ ਸਾਡਾ ਫਰਜ਼ ਨਹੀਂ ਬਣਦਾ ਯਾਰ ਰੋਜ਼ ਕਲਪਦੇ ਆ ਰੋਜ਼ ਕਲਪਦੇ ਆ ਆ ਤੰਦਰਾਤਾਂ ਹੋ ਗਿਆ ਸੁੱਤੇ ਨਹੀਂ ਖਲੋਰੀ ਹੁੰਨੇ ਬਾਰਡਰ ਤੇ ਘਰਾਂ 'ਚ ਬੈਠੇ ਰਜਾਂਗਾਂ 'ਚ ਕਮੈਂਟ ਕਰੀ ਜਾਨੋ ਬਈ ਬਹੁਤ ਵਧੀਆ ਚੱਕ ਦਿਆਂਗੇ ਫੱਟੇ ਤੇਰੇ ਨਾਲ ਆ ਰਜਾਂਗਾਂ 'ਚ ਬੈਠੇ ਫੱਟੇ ਚੱਕੀ ਜਾਵਾਂਗੇ ਆ ਦੱਲੇ ਆਲ ਨੂੰ ਅਗਲੇ ਨੇ ਫੋਰਸ ਲਾ ਦੀ ਚਾਰਸ ਫਿਰੇ ਚਾਕਲ ਜਾਣ ਦੀ ਤਿਆਰੀ ਐ ਬੈਠੇ ਰੋ ਘਰੇ ਚ ਚਾਕ ਕੇ ਲੈ ਕੇ ਮੁਰਖੇ ਕਰੋ ਯਾਰ ਬਹੁਤ ਮਾੜਾ ਹੋਇਆ ਜਦ ਮਰ ਗਿਆ ਉਹਦੇ ਭੋਤੇ ਆ ਜਿਓ ਵਿੱਕੀ ਜਾਣੇ ਹੋ ਵੀ ਕੋਈ ਗਾਲ ਨਹੀਂ ਕਿੱਦੇ ਮਰੂਗਾ ਨਾਲ ਥੋੜੀ ਘੜਨਾ ਸੀ ਬੰਦਾ ਤਿਲ ਤਲ ਮਰ ਰਿਹਾ ਹੋਵੇ ਯਾਰ ਤਿਲ ਤਲ ਮਰ ਰਿਹਾ ਹੋਵੇ ਬੰਦਾ ਪਲ ਪਲ ਮਰ ਰਿਹਾ ਹੋਵੇ ਕਿਵੇਂ ਸਿਸਕ ਸਿਸਕ ਕੇ ਉਹਦੀ ਬੰਦੇ ਦੀ ਯਾਰ ਜਾਨ ਨਿਕਲਦੀ ਆ ਯਾਰ ਕਿਹੜੇ ਤੁਸੀਂ ਪੰਜਾਬੀਆਂ ਆ ਫਿਰ ਮੈਨੂੰ ਤਾਂ ਕਹੋਗੇ ਤੁਸੀਂ ਲਹਨਤਾ ਪਾਉਂਦਾ ਤੁਹਾਨੂੰ ਹਲੇ ਵੀ ਕਰਾਂ ਤੇ ਯਾਰ ਗਿਲੀ ਲੜਾਈ ਐ ਆ ਚੜ ਕੇ ਆ ਗਏ ਨੀਤੀ ਖਰੜਾ ਲੈ ਕੇ ਅਗਲਾ ਨਵੇਂ ਲਿਆਏ ਉਹੀ ਕਾਲੇ ਕਾਨੂੰਨ ਕਿਹੜੀਆਂ ਥੋੜੀਆਂ ਜ਼ਮੀਨਾਂ ਕਿਹੜੀਆਂ ਐਮਐਸਪੀਆਂ ਕਿਹੜੇ ਥੋੜੇ ਰੋਜ਼ਗਾਰ ਕਿਹੜੀਆਂ ਦੁਕਾਨਾਂ ਥੋੜੀਆਂ ਅਜਿਹੇ ਦੁਕਾਨਦਾਰ ਬੈਠਿਆ ਬਜ਼ਾਰਾਂ ਚ ਡੱਬਣਗੇ ਸਾਰੇ ਕਰ ਪਿੱਡਾ ਕੇ ਹੋਣਗੇ ਦੁਕਾਨਾਂ ਨੂੰ ਦੱਬ ਹੀ ਲਿਆ ਆ ਖੋਲੇ ਵੱਡੇ ਵੱਡੇ ਮਾਲ ਖਤਮ ਕਰ ਤੀਆਂ ਦੁਕਾਨਾਂ ਵੀ ਬਾਜ਼ਾਰ ਖਤਮ ਕਰਤੇ ਤੋ ਮੈਂ ਬੇਨਤੀ ਕਰਦਾ ਹੱਥ ਬੰਨ ਕੇ ਮੇਰੀ ਆ ਧਿਆਨ ਨਾਲ ਗੱਲ ਸੁਣ ਲਿਓ ਆਪਾਰ ਆਈਡੀ ਵਾਲੀ ਮੈਂ ਬਾਰ ਬਾਰ ਬੇਨਤੀ ਕਰਦਾ ਵੀ ਇਹਨੂੰ ਬਦ ਤੋਂ ਬਦ ਸਾਂਝਾ ਕਰ ਦਿਓ ਕੋਈ ਵੀ ਸਕੂਲ ਸੋਡੇ ਕੋਲੋਂ ਜਬਰੀ ਸੋਡੇ ਜਵਾਗ ਦਾ ਆਧਾਰ ਕਾਰਡ ਮੰਗਦਾ ਕੋਈ ਪੈਨ ਕਾਰਡ ਮੰਗਦਾ ਕੋਈ ਜਬਰੀ ਫਾਰਮ ਭਰਦਾ ਮੈਡੀਕਲ ਆ ਮੈਨੂੰ ਜਿੱਥੇ ਮਰਜ਼ੀ ਸਾਧ ਲਓ ਫਿਰ ਮੈਂ ਕੱਢੂ ਇਹਨਾਂ ਦੇ ਕੀੜੇ ਜਿਹੜੇ ਦਾ ਦਿਮਾਗ ਸਕੂਲਾਂ ਵਾਲੇ ਦੇ ਬੜੇ ਆ ਤੇ ਇਹਨਾਂ ਨੂੰ ਇੱਕੋ ਗੱਲ ਪੁੱਛੋ ਇਹਨੇ ਗੱਲ ਪੁੱਛੋ ਸਾਨੂੰ ਕੋਈ ਵੀ ਸਿੱਖਿਆ ਮੰਤਰਾਲੇ ਵੱਲੋਂ ਕੋਈ ਲਿਖਤੀ ਦਿਖਾ ਦਿਓ ਵੀ ਤੁਸੀਂ ਜਬਰੀ ਸਾਡਾ ਇਹ ਬਣਾ ਸਕਦੇ ਹੋ ਜਵਾਕ ਦਾ ਛੋਡੀ ਸਹਿਮਤੀ ਬਿਨਾ ਕੋਈ ਨਹੀਂ ਬਣਦਾ ਤੇ ਆਪਾਂ ਬਣਾਉਣਾ ਨਹੀਂ ਬਾਈ ਛੋਡੀ ਸਾਰੀ ਜਾਣਕਾਰੀ ਇਕੱਤਰ ਕੀਤੀ ਉਹ ਛੋੜੇ ਜਵਾਕਾਂ ਨੂੰ ਵੀ ਨਹੀਂ ਬਖਸ਼ਦੇ ਛੋੜਾ ਜੋੜੀ ਦਿੱਤਾ ਸਾਰਾ ਲਿੰਕ ਹੀ ਕਰਤੇ ਸਾਰੇ ਆਧਾਰ ਕਾਰਡ ਪੈਨ ਕਾਰਡ ਵੋਟ ਕਾਰਡ ਸੋ ਲਿੰਕ ਕਰਤਾ ਉਹ ਜਾਣਕਾਰੀ ਇਕੱਠੀ ਕਰ ਹੀ ਰਹੇ ਐ ਛੋੜੇ ਜੇ ਜਵਾਕ ਜੰਮਿਆ 2.5 ਸਾਲ ਦਾ ਉਹ ਪੜ੍ਹਨ ਵੀ ਨਹੀਂ ਲੱਗਿਆ ਹਰੇ ਪਹਿਲੀ ਕੱਚੀ ਚ ਬੈਠਣ ਜਾਂਦਾ ਉਹਦਾ ਵੀ ਡਾਟਾ ਇਕੱਠਾ ਕਰ ਰਹੇ ਨੇ ਸੋ ਮੇਰਾ ਵੀਰੇ ਨੂੰ ਬਾਤ ਤੋਂ ਬਾਤ ਅੱਗੇ ਪਚਾ ਦਿਓ ਭਰਾ ਬਣ ਕੇ ਤੁਹਾਨੂੰ ਬੇਨਤੀ ਆ ਇਹ ਅਕਲ ਮਾਰੀ ਮੋਟੀ ਆਪਣਾ ਖਾਨਾ ਖੋਲ ਕੇ ਰੱਖੋ ਦਿਮਾਗ ਖੋਲ ਕੇ ਰੱਖੋ ਏ ਤੁਹਾਡੀਆਂ ਨਸਲਾਂ ਤਬਾਹ ਹੋ ਜਾਣਗੀਆਂ ਨਸਲਾਂ ਤਬਾਹ ਹੋ ਜਾਣਗੀਆਂ ਸੋਚ ਲੋ ਇਹ ਗੱਲਾਂ ਨੂੰ ਕਿਉਂ ਅਸੀਂ ਆਪਣੀਆਂ ਨਸਲਾਂ ਦੇ ਬੈਰੀ ਬਣੇ ਆ ਯਾਰ ਅੱਜ ਮੇਰਾ ਮਿੱਤਰ ਆ ਮੁੰਡਾ ਜਿਸ ਕਾਰਨ ਇੰਗਲੈਂਡ ਤੋਂ ਫੋਨ ਕਰਨ ਲੱਗਿਆ ਕਹਿੰਦਾ ਮੈਂ ਕਿਹਾ ਪਿੰਡ ਮੁੰਡਿਆਂ ਨੂੰ ਵੀ ਚਲੋ ਭਾਈ ਮੈਂ ਖਰਚਾ ਭੇਜਦਾ ਚਲੋ ਉੱਥੇ ਪਹੁੰਚੋ ਬਾਰਡਰ ਤੇ ਕੰਨਾਕ ਲਾਂਨਤੀ ਨੇ ਪਤਾ ਕੀ ਕਿਹਾ ਕਾਡਲੇ ਵਾਲੇ ਕੋਲ 20 ਕਿੱਲੇ ਜ਼ਮੀਨ ਹੈ ਕੈਂਸਰ ਦਾ ਮਰੀਜ਼ ਸੀਗਾ ਇਹਦਾ ਮਰਨ ਵਾਰ ਤੇ ਬੈਠ ਗਿਆ ਵੀ ਜੇ ਮੈਂ ਮਰ ਜੂਗਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੂ ਉਹ ਬੰਦੇ ਦੀ ਇਹਦਾ ਲਾਂਨਤੀਆਂ ਦੀ ਸੋਚ ਦੇਖ ਲੋ ਲੋਕਾਂ ਦੀ ਵਿੱਚ ਕੇਈ ਸੋਚ ਹੋਈ ਖੜੀ ਸਾਡੀ ਕੋਈ ਸਾਡੀ ਖਾਤਰ ਮਰ ਰਿਹਾ ਅਸੀਂ ਹਾਲੇ ਵੀ ਧੜੇ ਪਾਲੀ ਜਾਂਦੇ ਹਾਂ ਹਾਲੇ ਵੀ ਅਸੀਂ ਦਿਮਾਗ ਦੇ ਵਿੱਚ ਉਹੀ ਪਤਾ ਨਹੀਂ ਕਿਹੜੀਆਂ ਕੀ ਲਈ ਫਿਰਦੇ ਗੰਦੀ ਮਾਨਸਿਕਤਾ ਸਾਡੀ ਦੇਖ ਲੋ ਯਾਰ ਸੋ ਭਈਆ ਗੱਲ ਮੇਰੀ ਧਿਆਨ ਨਾਲ ਕੱਲੇ-ਕੱਲੇ ਘਰ ਤੱਕ ਪਹੁੰਚਾ ਦਿਓ ਮੇਰਾ ਵੀਰ ਜਿਹੜੀ ਆਪਾਂ ਆਰ ਆਈ ਡੀ ਬਣਾਉਣ ਦੀ ਖਾਤਰ ਤੁਹਾਡੇ ਸਕੂਲਾਂ ਵਾਲੇ ਆਧਾਰ ਕਾਰਡ ਬੱਚਿਆਂ ਦੇ ਮੰਗਦੇ ਕਿਸੇ ਸਕੂਲ ਨੂੰ ਕੋਈ ਆਧਾਰ ਕਾਰਡ ਕੋਈ ਪਿੰਨ ਕਾਰਡ ਕੋਈ ਆਈ ਡੀ ਨਹੀਂ ਦੇਣੀ ਕੋਈ ਆਪਾਂ ਆਪ ਆਰ ਆਈ ਡੀ ਨਹੀਂ ਬਣਾਉਣੀ ਇਹ ਸਿੱਧਾ ਸਾਡੇ ਹੱਕਾਂ ਦੇ ਉੱਤੇ ਡਾਕਾ ਵੀ ਹੈ ਤੇ ਸਾਡੇ ਜਿਵਾਕਾਂ ਦੀ ਸਾਰੀ ਇਹ ਜਿਹੜੀ ਗੁਪਤ ਜਾਣਕਾਰੀ ਹੈ ਉਹ ਸਾਰਾ ਰਿਕਾਰਡ ਡਾਟਾ ਇਕੱਠਾ ਕਰ ਰਹੇ ਨੇ ਇਹ ਆਪਾਂ ਨਹੀਂ ਦੇਣਾ ਇਹ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਖਤਰਨਾਕ ਹੋਣਾ ਹੈ ਕੰਮ ਮੇਰੀ ਗੱਲ ਯਾਦ ਰੱਖਿਓ ਤੁਸੀਂ ਕਹੋਗੇ ਇਹਦਾ ਕੀ ਹੋਣਾ ਅੱਗੇ ਹੋਇਆ ਸਾਡੇ ਨਾਲ ਸੋ ਨ ਕਰੋਨ ਵਾਲੀ ਗੱਲ ਮੈਂ ਸੁਣਾ ਕੇ ਹਟਿਆ ਤੇ ਇਹ ਮਿਨਿਸਟਰੀ ਵੱਲੋਂ ਵੀ ਆ ਵੀ ਕੋਈ ਜ਼ਬਰਦਸਤੀ ਨਹੀਂ ਕਿਸੇ ਦਾ ਬਣਾਇਆ ਜਾਉ ਜੇ ਸਹਿਮਤਾ ਬਣਾ ਦੋ ਤਾਂ ਨਹੀਂ ਤਾਂ ਠੀਕ ਹੈ ਤੇ ਦੂਜਾ ਜਿਹੜਾ ਆਪਾਂ ਕਰ ਰਹੇ ਹਾਂ ਕਿ ਸਾਡੇ ਹੱਕਾਂ ਦੇ ਉੱਤੇ ਸਟੇਟ ਦੇ ਹੱਕਾਂ ਦੇ ਉੱਤੇ ਕੱਡਾ ਵੱਡਾ ਡਾਕਾ ਸੈਂਟਰ ਮਾਰ ਰਿਹਾ ਉਹਦੇ ਬਾਰੇ ਵੀ ਸਾਨੂੰ ਯਾਰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਬੋਲਣਾ ਚਾਹੀਦਾ ਇਹਨਾਂ ਗੱਲਾਂ ਸਿੰਨਾਂ ਨੂੰ ਬਾਤ ਤੋਂ ਬਾਤ ਸਾਂਝਾ ਕਰ ਦੋ ਮੈਂ ਫੇਰ ਕਹਿੰਦਾ ਮੇਰਾ ਵੀ ਇਕੱਲੇ ਇਕੱਲੇ ਘਰ ਤੱਕ ਮੇਰੀ ਗੱਲ ਭਰਾ ਬਣ ਕੇ ਪਹੁੰਚਾ ਦਿਓ ਕਿਉਂਕਿ ਬਹੁਤ ਜ਼ਰੂਰੀ ਹੈ ਮੇਰੀਆਂ ਖਾਸ ਤੌਰ ਤੇ ਭੈਣਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੇ ਬੱਚੇ ਛੋੜੇ ਛੋੜੇ ਸਕੂਲਾਂ 'ਚ ਪੜ੍ਹਦੇ ਆ ਤੁਸੀਂ ਮੇਰੀ ਗੱਲ ਨੂੰ ਲਾਜ਼ਮੀ ਸੁਣ ਲਿਓ ਕਿਉਂਕਿ ਤੁਹਾਡੇ ਕੋਲ ਹੀ ਫੋਨ ਆਉਣੇ ਹੁੰਦੇ ਆ ਸਕੂਲਾਂ ਦੇ ਆਮ ਤੌਰ ਤੇ ਜਵਾਬ ਦੀ ਮਾਂ ਨੂੰ ਫੋਨ ਕਰਦੇ ਆ ਤਾਂ ਤੁਸੀਂ ਚੱਕ ਕੇ ਠਾ ਫੜਾ ਦਿੰਨੇ ਆ ਪਤਾ ਨਹੀਂ ਕੀ ਸਮਝੀ ਬੈਠਾ ਸਕੂਲ ਵਾਲੇ ਨੂੰ ਨਾ ਪੁੱਛਣ ਨਾ ਦੱਸਣ ਬਸ ਸਕੂਲ ਨੇ ਮੰਗਾ ਜੀ ਕੋਈ ਗੱਲ ਨਹੀਂ ਸਕੂਲਾਂ ਵਾਲੇ ਕੀ ਕਰੀ ਜਾਂਦੇ ਸਾਨੂੰ ਐਵੇਂ ਨਹੀਂ ਪਰਾਂਦੇ ਜਵਾ ਧੰਨਵਾਦ ਜਾਂਦੇ ਰਹੋ ਅਮਲ ਕਰ ਲਿਆ ਕਰੋ ਅਮਲਾਂ ਬਿਨਾਂ ਨਹੀਂ ਨਿਵੇੜੇ ਹੋਣੇ ਗੱਲ ਜਾ ਕੇ ਅਮਲਾਂ ਦੇ ਮੁੱਕਣੀ ਆ ਗੱਲ ਖੜ ਜਾ ਕਰੋ ਗੱਲ ਦੇ ਉੱਤੇ ਇਹਨੂੰ ਸੰਧਿਆ ਕਰ ਦਿਓ ਬਾਤ ਤੋਂ ਬਾਤ ਆ ਗੱਲ ਮੇਰੀ ਪਹੁੰਚ ਆ ਦੋ ਸੋ ਪੂਰੇ ਪੰਜਾਬ ਦੇ ਵਿੱਚ